ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਵਹਿੜ ਆ ਜਿਹੜੀ ਟੌਪ ਬਰੀਡ, ਤਾਜੀ ਸੂਈ ਵੀ ਆ, ਦੂਜੀ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਜੀ, ਠੀਕ ਠਾਕ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਧੰਨਾ ਸਿੰਘ ਜੀ। ਪਿੰਡ ਛੰਨਾ ਗੁਲਾਬ ਸਿੰਘ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਪੈਂਦੀ ਹੈ।
ਤਪਾ ਨੇੜੇ ਪਿੰਡ ਆਪਾਂ ਨੂੰ?
ਨੇੜੇ ਭਦੌੜ ਵੀ ਨੇੜੇ ਪੈ ਜਾਂਦਾ, ਭਾਈ ਰੂਪਾ ਵੀ ਨੇੜੇ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
95018 79248।
ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, ਸਹੀ ਜਮਾ।
ਕਦੋਂ ਸੂਈ ਆ ਬਾਈ?
ਇਹ ਪਰਸੋਂ ਸੂਈ ਹੈ, ਆਪਣੇ ਕੋਲ ਕੱਲ ਆਈ ਆ।
ਓਕੇ ਬਾਈ।
ਹਾਂਜੀ।
ਬੱਚਾ ਕੀ ਦੇਤਾ ਇਹਨੇ?
ਬੱਚਾ ਵੱਛੀ ਹੈ ਜੀ।
ਵੱਛੀ ਬੜੀ ਚੰਗੀ ਹੈ ਨਾ?
ਬਹੁਤ ਚੰਗੀ ਹੈ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖ, ਮਾੜਾ ਜਿਹਾ ਮਾਰੀ ਹੱਥ ਜਾ, ਉਹੀ ਸੁੱਤੀ ਪਈ ਆ ਹਨਾ। ਕਿਆ ਬਾਤ ਆ, ਬਹੁਤ ਚੰਗਾ ਬੱਚਾ ਬਾਈ, ਕਿਆ ਬਾਤ ਆ। ਵਹਿੜ ਵੀ ਬਹੁਤ ਚੰਗੀ ਆ ਹਨਾ।
ਕੱਦ ਕਾਠ ਦੇਖ ਡਾਕਟਰ ਵੈੜ ਦਾ।
ਕੱਦ ਦਾ ਅੰਦਾਜ਼ਾ ਲਾਇਓ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਪ੍ਰਿੰਟ ਪ੍ਰੁੰਟ ਬਾਹਲਾ ਚੰਗਾ ਕਰਮ ਵਾਲੀ ਦਾ, ਲੇਵਾ ਲੂਵਾ ਬਹੁਤ ਚੰਗਾ।
ਫਿੱਟ ਲੇਵਾ ਜੀ।
ਮਗਰ ਮੂਹਰਲਾ ਲੇਵਾ, ਫਿੱਟ ਫਿੱਟ ਲੇਵਾ ਤੇ ਫੇਸ ਦੀ ਬਿਊਟੀ ਦੇਖੋ ਕਰਮ ਵਾਲੀ ਦੀ, ਕਿਆ ਬਾਤ।
ਮੂੰਹ ਬਹੁਤ ਸੋਹਣਾ ਜੀ।
ਨਗੀਨਾ ਹੀ ਹੈ ਕਿ ਨਹੀਂ?
ਹਾਂਜੀ।
ਡਾਇਮੰਡ ਪੀਸ, ਕਿਆ ਬਾਤ ਆ, ਫੁੱਲ ਬਿਊਟੀ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇਣਾ ਚਾਹੀਦਾ ਜੀ ਕੱਦ ਕਾਠ ਦੇ ਹਿਸਾਬ ਨਾਲ 25-26 ਲੀਟਰ ਘੱਟੋ ਘੱਟ।
ਸਹੀ ਹੈ ਬਾਈ, ਕਿਆ ਬਾਤ।
ਹਾਂ, ਇੰਨਾ ਜੇ ਨਾ ਦੋ ਤਾਂ ਦੋ ਕਿਹੜੇ।
ਸਹੀ ਆ, ਕਿਉਂ ਬਰੀਡ ਫੁੱਲ ਆ, ਕੱਦ ਚੰਗਾ, ਸਵਾਈ ਤੇ ਬੱਚਾ ਮਗਰ ਵੱਛੀ।
ਹਾਂ, ਕੰਨ ਕੁੰਨ ਚੰਗਾ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕਿਸੇ ਪਾਸੋਂ ਬਾਈ ਵਹਿੜ ਹੱਥ ਧਰਾ ਨਹੀਂ, ਲੇਵਾ ਦੇਖੋ ਪੰਡ ਵਾਲਾ, ਬਹੁਤ ਸੋਹਣਾ ਲੇਵੇ ਦਾ ਡਿਜ਼ਾਈਨ।
ਜਮਾ ਫਿੱਟ ਲੇਵਾ ਜੀ, ਕੋਈ ਲਮਕਮਾ ਨਹੀਂ। ਬਸ ਬਸ।
ਸਹੀ ਗੱਲ ਆ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਬਾਹਲੀ ਬਿਊਟੀ ਆ ਵਹਿੜ ਤੇ ਹਨਾ।
ਜਿਆਦੇ ਜੀ। ਕਿਤੇ ਇੱਥੇ ਆਉਂਦਾ ਇਹ ਜਿਹਾ ਪੀਸ?
ਨਹੀਂ, ਬਹੁਤ ਘੱਟ ਮਿਲਦਾ ਬਾਈ।
ਹਾਂਜੀ।
ਕਿਆ ਬਾਤ ਆ ਬਾਈ।
ਬਸ ਬਸ, ਫੁੱਲ ਜਾਨ ਚ ਆ ਜੀ। ਬਸ ਬਸ ਬਸ।
ਥੋੜਾ ਬੱਚੇ ਦਾ ਕਰਦੀ ਆ।
ਬੱਚੇ ਦਾ ਕਰਦੀ ਹਾਂ, ਆ ਜਾ।
ਪੂਰੀ ਜਾਨ ਵਾਲੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ। ਤੇ ਚਵਾਈ ਕਿਵੇਂ ਆ ਸੱਚ ਕਰ?
ਚਵਾਈ ਇੱਕ ਨੰਬਰ ਹੈ ਜਮਾ।
ਠੀਕ।
ਕੋਈ ਭੂਰ ਸ਼ਰਲਾ ਹੋਏ ਭੋਰਾ ਵੀ ਆਪਣੀ ਗਾਰੰਟੀ ਹੈ।
ਓਕੇ ਬਾਈ, ਲੈ।
ਹਾਂਜੀ।
ਮੂਹਰੋਂ ਥਣ ਥੁਣ ਵਿੱਥੀ ਬੁੱਥੀ ਚੈੱਕ ਕਰੋ, ਇੱਕ ਨੰਬਰ ਥਣ। ਪਛਾਂ ਤੋਂ ਲੇਵੇ ਦਾ ਡਿਜ਼ਾਈਨ ਚੈੱਕ ਕਰੋ ਲੈ। ਕਿਆ ਬਾਤ ਆ ਬਾਈ, ਬਾਹਲਾ ਸੋਹਣਾ ਲੇਵਾ ਹਨਾ ਕਰਮ ਵਾਲੀ ਦਾ।
ਜਿਆਦੇ।
ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹਦਾ ਫੋਨ ਤੇ ਕਰਾਂਗੇ ਜੀ।
ਜਾਇਜ਼ ਹੀ ਹੋ?
ਦੋਨਾਂ ਦੇ ਫੋਨ ਤੇ ਕਰਾਂਗੇ, ਹਾਂਜੀ।
ਓਕੇ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ।
ਵੇਚਣ ਵਾਲੇ ਕਰਾਂਗੇ।
ਜਾਇਜ਼ ਮੁੱਲ ਹੋ, ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ। 2 ਨੰਬਰ ਵਹਿੜ, ਕਿਹੜਾ ਸੂਆ?
ਇਹਨੇ ਵੀ ਦੂਜੇ ਸੂਣਾ ਜੀ।
ਦੂਜਾ ਸੂਆ। ਕਿੰਨੇ ਦਿਨ ਲਊ ਇਹ?
ਬਸ ਸੂਪੇ ਦੇ 2 ਦਿਨਾਂ ਨੂੰ ਸੂਪੇ, ਇਹ ਨਹੀਂ ਪਤਾ ਹਫਤਾ ਲੈ ਜੇ, ਕੋਈ ਪਤਾ ਹੀ ਨਹੀਂ ਇਹਨਾਂ ਦਾ।
ਸਹੀ ਹੈ ਬਾਈ।
ਹਾਂਜੀ।
ਕਿੰਨਾ ਕੁ ਵੈਸੇ ਰਿਕਾਰਡ ਇਹਦਾ?
ਇਹ ਦੁੱਧ ਜ਼ਿਆਦਾ ਦੇ ਦੂ, ਵੱਡੀ ਹੈ ਵੈੜ ਜੀ, ਵਜਨ ਚ ਉਦੋਂ। ਬਾਕੀ ਇਹ ਰਾਜਸਥਾਨ ਦੀ ਹੈ ਵੈੜ।
ਓਕੇ ਬਾਈ।
ਹਾਂ, ਗੰਗਾ ਨਗਰ ਦੇ ਬੰਦੇ ਸੀ।
ਜਿਹੜਾ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ।
ਇਹ ਡੱਬਵਾਲੀ ਤੋਂ ਲਈ ਆਪਾਂ, ਗੰਗਾ ਨਗਰ ਦੇ ਬੰਦੇ ਸੀਗੇ।
ਓਕੇ ਬਾਈ।
ਹਾਂਜੀ।
ਕੱਦ, ਪ੍ਰਿੰਟ, ਬਰੀਡ, ਕੱਲੀ ਕੱਚੀ ਕੱਚੀ ਆ। ਦੁੱਧ ਬਾਈ ਨੇ ਦੱਸਿਆ ਵੀ ਚੰਗਾ ਪਾ ਦੂ, ਕਿਉਂ ਢਾਂਚਾ ਬਾਹਲਾ ਕਮਾਲ ਦਾ ਕਰਮ ਵਾਲੀ ਲੈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਆ, ਲੇਵੇ ਦਾ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਵਜਨ ਚ ਬਾਹਲੀ ਹੈ ਜੀ ਵੈੜ। ਹਾਂਜੀ।
ਵੱਡੀ ਨਾੜ ਨੂੜ ਦੇਖੋ ਕਰਮ ਵਾਲੀ ਦੀ, ਕਿਆ ਬਾਤ ਆ। ਖੋਲ ਲੈ ਬਾਈ, ਤੋਰ ਕੇ ਦਿਖਾ ਦੇ।
ਫੇਸ ਬੜਾ ਪਿਆਰਾ, ਲੰਮੀ ਲੁੰਮੀ ਕੱਦ, ਫਰੰਟ, ਸਾਰੀਆਂ ਗੱਲਾਂ ਓਕੇ ਆ ਬਈ। ਬਸ ਕੱਲੀ ਕੱਚੀ ਕੱਚੀ ਆ।
ਹਾਂਜੀ।
ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਬਾਈ। ਵੱਡੀ ਵੈੜ ਆ, ਫੁੱਲ ਸਾਈਜ਼ ਆ, ਛੋਟੀ ਨਾ ਮੰਨਿਓ।
ਬੇਲ ਬਾਹਲੀ ਹੈ ਜੀ ਵਹਿੜ ਦੀ।
ਸਹੀ ਗੱਲ ਆ ਬਾਈ।
ਲੰਮੀ ਬਾਹਲੀ ਹੈ ਨਜਾਇਜ਼ ਜੀ।
ਤੇ ਮੁੱਲ ਫਿਰ ਬਾਈ ਜਾਇਜ਼ ਹੀ ਹੋਊ?
ਜਾਇਜ਼ ਹੀ ਹੋਊ ਜੀ ਮੁੱਲ।
ਓਕੇ, ਮੁੱਲ ਹੋਣਾ ਬਾਈ ਫੋਨ ਤੇ ਆ।
2-4 ਹਜ਼ਾਰ ਰੁਪਏ ਨਾਲ ਦੇ ਦੇਣੀ ਹੈ।
ਸਹੀ ਗੱਲ ਆ ਬਾਈ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ। ਲੈ ਤੋਰਾ ਤੂਰਾ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਆ। ਬਾਹਲੀਆਂ ਢਿੱਲਾਂ ਪਈਆਂ ਹਲੇ ਕਿ ਨਹੀਂ?
ਦੁੱਧ ਘੱਟੋ ਘੱਟ 30 ਲੀਟਰ ਦੇਊ ਜੀ, ਘੱਟੋ ਘੱਟ ਅੰਦਾਜ਼ ਘੱਟੋ ਘੱਟ ਚਾਹੀਦਾ 30 ਕਿਲੋ ਦੇਣਾ ਇਹਨੂੰ।
ਸਹੀ ਗੱਲ ਆ, ਦੁੱਧ ਵਾਲਾ ਪੀਸ ਆ ਬਾਈ।
ਹਾਂਜੀ।
ਬਾਹਲੀਆਂ ਢਿੱਲਾਂ ਪਈਆਂ ਦੇਖੋ, ਲੈ ਲੇਵਾ ਪੂਰੀ ਪੋਲੀ ਪਈ ਆ ਹਜੇ ਤਾਂ ਕੱਚੀ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਸੀਲ ਆ ਜਮਾ। ਤੇ ਢਿੱਲ ਬਹੁਤ ਪਈ ਆ ਦੇਖੋ ਜੀ। ਆਹ ਸਾਰਾ ਥਾਂ ਭਰਨਾ ਜੀ ਇਹਦਾ।
ਫੇਰ ਸੂਣਾ ਕਿ
ਚਾਦਰ ਵਾਂਗੂ ਪਿਆ ਲੇਵਾ ਜਮਾ। ਕੱਦ ਕਾਠ ਬਹੁਤ ਆ ਵਹਿੜ ਦਾ ਦੇਖੇ ਤਾਂ।
ਸਹੀ ਗੱਲ ਹੈ ਬਾਈ, ਬਰਾਬਰ ਖੜਾ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।